ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਤਾਜ਼ੀਆਂ ਸੂਈਆਂ ਤੇ ਇੱਕ ਆ ਗਈ ਤੋਕੜ ਵੜ ਤੇ ਇੱਕ ਤੋਕੜ ਗੱਬਣ ਚੈੱਕ ਪਾਸ ਆ ਗਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਵਧੀਆ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਜੀ।
ਤੇ ਨੇੜੇ ਪਿੰਡ ਬਾਈ?
ਨੇੜੇ ਜਲਾਲ ਰਹਿ ਗਿਆ, ਦਿਆਲਪੁਰਾ ਭਾਈ ਕਰੇਗਾ ਜੀ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
90410 88878 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜਿਹੜੀ ਬਾਈ ਸਾਹਮਣੇ ਵੈੜ ਦੇਖ ਰਿਹਾ, ਕਿਹੜਾ ਸੂਆ ਸੂਈ ਹੈ ਕਰਮਾਂ ਵਾਲੀ?
ਇਹ ਸਾਹੀਵਾਲ ਜੀ ਚ ਆ ਗਈ ਜੀ। ਇਹ ਅੱਜ ਦੂਜਾ ਸੂਆ ਸੂਈ ਆ। ਇਹਨੂੰ ਹੋ ਗਿਆ ਚੌਥਾ ਪੰਜਵਾਂ ਦਿਨ ਸੂਈ ਨੂੰ ਹੋ ਗਿਆ ਜੀ।
ਚੌਥਾ ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਹਾਂਜੀ।
ਦੂਜਾ ਸੂਆ ਸੂਈ ਆ, ਬੱਚਾ ਆ ਗਿਆ ਵੱਛਾ ਨਾ ਮਗਰ।
ਬੱਚਾ ਆ ਗਿਆ, ਕੋਈ ਬੌਲਾ ਮੰਨੇ ਦੁੱਧ ਮੰਨੇ 8 ਕਿਲੋ ਹੈ ਹਾਜ਼ਰ ਜੀ।
ਠੀਕ ਹੈ ਬਾਈ। ਉਹ ਠੰਡੀ ਸੀਲ ਆ?
ਹਾਂਜੀ। ਹਾਂ, ਠੰਡੀ ਬਈ, ਧਾਰਾਂ ਮਾਰਾਂਗੇ ਆਪਾਂ।
ਚੋਣ ਚਵਾ ਕਿਵੇਂ ਦਾ ਬਾਈ?
ਚੋਣ ਬਹੁਤ ਬਹੁਤ ਸੋਹਣਾ, ਥਣ ਬਹੁਤ ਸੋਹਣਾ ਲੱਗਾ ਜੀ।
ਠੀਕ ਹੈ, ਥਣ ਤਾਂ ਮੈਂ ਕਹਿਣਾ ਕਿਆ ਬਾਤ ਹੀ ਆ ਹਨਾ।
ਹਾਂਜੀ ਹਾਂਜੀ।
ਬੜਾ ਚੰਗਾ ਥਣ ਆ ਬਾਈ, ਪੂਰੀ ਵਿੱਥੀ ਤੇ ਕਹਿ ਸਕਦਾ ਕਰਮ ਵਾਲੀ ਥਣ ਲੱਗਿਆ ਵਾ।
ਹਾਂ, ਦੁੱਧ 11 12 ਕਿਲੋ ਪਿਆ ਦੂ ਬਾਈ, ਬਾਹਲਾ ਆਪਾਂ ਕਹਿੰਦੇ ਨਹੀਂ।
ਬਾਕੀ ਗਾੜਾ ਹੋਊਗਾ ਹਨਾ, ਪੀਣ ਵਾਲਾ ਦੁੱਧ ਹੋਊਗਾ, ਮੱਝਾਂ ਵਰਗਾ।
ਹਾਂਜੀ ਹਾਂਜੀ, ਗਾੜਾ ਮੱਝਾਂ ਵਰਗਾ ਬਾਈ। ਹਾਂ, ਬਾਕੀ ਠੰਡੀ ਠੁੰਡੀ ਐ ਨਹੀਂ ਖਰਾਬ ਕਰਨ ਵਾਲੀ ਆ।
ਬਾਕੀ ਲੇਵਾ ਇਹਨੂੰ ਦੇਖ ਸਕਦੇ ਹੋ ਬਾਈ, ਟਾਈਟ ਲੇਵਾ।
ਹਾਂ, ਟਾਈਟ ਲੇਵੇ ਦੀ ਆ। ਦੁੱਧ 8 ਕਿਲੋ ਹਾਜ਼ਰ ਹੋਊਗਾ, ਦੋ ਟਾਈਮ ਚਾਰ ਟਾਈਮ ਜਿੰਨਾ ਟਾਈਮ ਮਰਜ਼ੀ ਚੋ ਕੇ ਲੈ ਜਾਓ।
ਠੀਕ ਹੈ। ਬਾਕੀ ਵਜਨ ਵਾਲੀ ਆ, ਲੰਮੀ ਲੰਮੀ ਕਰਮ ਵਾਲੀ ਫੁੱਲ ਆ, ਤੋਰਾ ਤਾਰਾ ਚੈੱਕ ਕਰ ਸਕਦੇ ਹੋ।
ਹਾਂ, ਚਾਰੂ ਚੂਰੂ ਬਹੁਤ ਆ ਬਾਈ, ਜਿਹੜਾ ਕੋਈ ਮਰਜ਼ੀ ਪਾਈ ਜਾਓ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਇੱਕ ਗੱਲ ਹੋਰ ਆ ਬਾਈ, ਨਾਲੇ ਬਿਮਾਰ ਠਮਾਰ ਘੱਟ ਪੈਂਦੀਆਂ ਹੈ ਹਨਾ।
ਹਾਂ ਹਾਂ, ਗਰਮੀ ਤੋਂ ਥੋੜਾ ਜਿਹਾ ਵਧੀਆ ਹੀ ਰਹਿੰਦੀਆਂ ਨੇ।
ਕਿਉਂਕਿ ਬਾਈ ਮੱਝਾਂ ਵਰਗੀਆਂ ਹੀ ਹੁੰਦੀਆਂ ਗੀਆਂ ਹਨਾ, ਜਿਹੇ ਜੀ ਘਰੇ ਮੱਝ ਰੱਖ ਲਈ, ਜਿਹੇ ਜੀ ਇਹ ਰੱਖ ਲਈ।
ਮੈਂ ਦੁੱਧ ਵੀ ਮੱਝਾਂ ਵਰਗਾ ਹੀ ਪਾਉਂਦੀਆਂ ਬਾਈ ਯਾਰ।
ਤੇ ਧਾਰਾਂ ਬਾਈ ਇਹਦੀਆਂ ਮਾਰੋਗੇ?
ਹਾਂ, ਧਾਰਾਂ ਮਾਰ ਦਿੰਦੇ ਬੱਚਾ ਲਾ ਕੇ ਬਾਈ।
ਧਾਰਾਂ ਬਾਈ ਕਹਿੰਦਾ ਇਹਦੀਆਂ ਆਪਾਂ ਬਾਈ ਮਾਰ ਕੇ ਦਿਖਾਵਾਂਗੇ। ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂ ਲੈਣ ਦੇਣ?
ਮੁੱਲ ਬਾਈ ਯਾਰ ਤੋਕੜਾਂ ਵਾਲੇ ਕਰਾਂਗੇ, 37,500 ਦੀ ਦੇ ਦਾਂਗੇ।
37.5 ਦੀ।
ਹਾਂਜੀ।
ਬਾਈ ਕਹਿੰਦਾ ਤੋਕੜਾਂ ਵਾਲਾ ਮੁੱਲ ਕਰਾਂਗੇ ਬਾਈ।
ਦੁੱਧ 11 12 ਕਿਲੋ ਪਿਆ ਦੂਗੀ। ਬਾਹਲਾ ਆਪਾਂ ਕਹਿੰਦੇ ਨੇ, ਗਾਂ ਅਗਲੇ ਦੀ ਸੇਵਾ, ਐਵੇਂ ਕੀ ਫਾਇਦਾ 13 14 ਕਹੀ ਜਾਵਾਂਗੇ।
ਸਹੀ ਗੱਲ ਆ ਬਾਈ।
ਹਾਂਜੀ ਹਾਂਜੀ।
ਗਾਹਾਂ ਬਾਈ ਕਹਿੰਦਾ ਹੁਣ ਬਾਕੀ ਸੇਵਾ ਸੰਭਾਲ ਹੁੰਦੀ।
ਬਾਕੀ ਠੰਡੀ ਠੁੰਡੀ ਬਹੁਤ ਆ ਬਾਈ ਯਾਰ, ਐਵੇਂ ਕਹਿੰਦਾ ਬੱਚਾ ਢੁੱਡਾ ਮਾਰਦਾ, ਖਰਾਬ ਕਰਨ ਵਾਲੀ ਹੈ ਨਹੀਂ।
ਸਹੀ ਗੱਲ ਆ, ਬੱਚਾ ਥੋੜਾ ਜਿਹਾ ਜ਼ਿਆਦਾ ਖਰਾਬ ਕਰਦਾ ਹਨਾ।
ਬਾਹਲਾ ਹੈ ਬਾਈ ਯਾਰ, ਬੱਚੇ ਨਾ ਨਰੋਏ ਬਾਹਲੇ ਆ। ਬੱਚੇ ਥੋੜੇ ਵੱਛੀਆਂ ਕਮਜ਼ੋਰੀਆਂ ਹੁੰਦੀਆਂ, ਇਹਦਾ ਇੱਥੋਂ ਫੜਨਾ ਪੈਂਦਾ ਧੌਣ ਤੋਂ, ਗੋਡੀਆਂ ਲਾ ਲੈਂਦਾ।
ਠੀਕ ਹੈ। ਬਾਕੀ ਕੱਦ ਵਾਲੀ ਆ ਕਰਮ ਵਾਲੀ ਹਨਾ।
ਹਾਂ, ਨਹੀਂ ਕੱਦ ਵਾਲੀ, ਪੂਰੀ ਕੱਦ ਵਾਲੀ। ਗਾਈਆਂ ਆਪਣੀਆਂ ਸਾਰੀਆਂ ਹੀ ਕੱਦ ਵਾਲੀਆਂ ਬਾਈ, ਕੋਈ ਛੋਟੀ ਸਮਝ ਕੇ ਨਾ ਆਵੇ।
ਸਹੀ ਗੱਲ ਆ ਬਾਈ, ਕੋਈ ਵੀ ਵੀਰ ਨਾ ਆਊਗਾ ਛੋਟੀ ਜਿਹੀ ਸਮਝ ਕੇ ਨਾ ਆਇਓ, ਸਾਰੀਆਂ ਫੁੱਲ ਵਜਨ ਵਾਲੀਆਂ ਵਹਿੜਾਂ ਆ ਗਈਆਂ। ਹੁਣ ਭਾਵੇਂ ਇਹਨੂੰ ਤੁਸੀਂ ਜਰਸੀ ਮੰਨ ਲਓ, ਭਾਵੇਂ ਇਹਨੂੰ ਕ੍ਰੋਸ ਮੰਨ ਲਓ।
ਹਾਂ, ਜਰਸੀ ਸਾਹੀਵਾਲ ਕ੍ਰਾਸ ਜੀ ਆ ਗਈ।
ਬਾਕੀ ਬੱਚੇ ਜਿਹੇ ਜਿਹੇ ਮਰਜ਼ੀ ਲੈ ਲਓ, ਉਹੋ ਜਿਹੇ ਵਧੀਆ ਦੇ ਦੂਗੀ ਕਿ ਨਹੀਂ ਬਾਈ?
ਹਾਂ ਹਾਂ, ਨਹੀਂ ਬਾਈ, ਆ ਸਾਹੀਵਾਲ ਦਾ ਟੀਕਾ ਪਾਇਆ ਸੀਗਾ ਤੇ ਬੱਚਾ ਸਾਹੀਵਾਲ ਚ ਦਿੱਤਾ।
ਤੇ ਬਾਕੀ ਮੁੱਲ ਵੀ ਬਾਈ ਨੇ ਬਾਈ ਤੋਕਣ ਵਾਲੀ ਰੱਖਤਾ, 37,500 ਰੁਪਏ ਦੀ ਬਾਈ ਕਹਿੰਦਾ ਦੇ ਦਿਆਂਗੇ। ਲੈ ਬੜਾ ਚੰਗਾ ਚੋਣ ਜਵਾਬ ਹੈ ਹਨਾ।
ਬਹੁਤ ਸੋਹਣੀ ਧਾਰ ਹੈ ਜੀ।
ਪਤਾ ਲੱਗਦਾ ਹਨਾ।
ਹਾਂਜੀ ਹਾਂਜੀ,
ਸਹੀ ਗੱਲ ਆ ਬਾਈ, ਖੜਕੇ ਵਾਲੀ ਚਵਾਈ ਆ, ਬਹੁਤ ਸੋਹਣੀ ਚਵਾਈ ਕਰਮ ਵਾਲੀ ਨੂੰ ਲੱਗੀ ਗੱਲ, ਚੈੱਕ ਕਰ ਸਕਦੇ ਹੋ। ਨਿਬੜਨ ਵਾਲੀ ਚਵਾਈ ਆ, ਮੈਨੂੰ ਲੱਗਦਾ ਬਾਈ ਦੁੱਧ ਜਮਾ ਬਰਫ ਵਰਗਾ ਕਹਿ ਸਕਦੇ ਆ ਹਨਾ।
ਹਾਂ ਹਾਂ ਬਾਈ, ਠੰਡੀ ਬਹੁਤ ਆ, ਨਾਲੇ ਚਿੱਟਾ ਲੈ।
ਚਿੱਟਾ ਦੁੱਧ ਆ ਜਮਾ ਲੈ। ਜਮਾ ਚਿੱਟਾ ਦੁੱਧ ਬਾਈ ਕਹਿ ਸਕਦਾ ਲੈ।
ਲੈ ਆ ਥੋੜਾ ਜਿਹਾ ਲੱਗਦਾ ਸੀ ਉਦੋਂ। ਲੈ
ਸਹੀ ਗੱਲ ਆ ਲੈ, ਐਨ ਜਮਾ ਚਿੱਟਾ ਦੁੱਧ, ਭੂ ਵਰਗੀ ਧਾਰ ਹਨਾ, ਮੋਟੀ ਧਾਰ ਬਾਈ ਕਰਮ ਵਾਲੀ ਨੂੰ ਲੱਗੀ ਵੀ ਆ।
ਹਾਂਜੀ ਹਾਂਜੀ,
ਬਾਕੀ ਲੈ ਥਣ ਥਣ ਨਾ ਜਮਾ ਇੱਕ ਨੰਬਰ, ਕਹਿੰਦੀ ਕੁਛ ਨੀ।
ਹਾਂ ਨਾ ਕਹਿੰਦੀ ਕੁਛ ਨਹੀਂ। ਹੁਣ ਵਿਖਾ ਦੋ ਲੇਵਾ, ਮਗਰੋਂ ਪਸਮਾ ਕੇ ਕੱਢੇ ਆਉਂਦੀ ਆ।
ਸਹੀ ਗੱਲ ਆ, ਲੈ ਬਾਈ ਚੈੱਕ ਕਰ ਸਕਦੇ ਹੋ, ਫਿਟਨੈਸ ਵਾਲਾ ਕਰਮ ਵਾਲੀ ਨੂੰ ਲੇਵਾ ਆ।
ਹਾਂ, ਟੈਟ ਲੇਵੇ ਦੀ ਆ।
ਸਹੀ ਗੱਲ ਆ, ਬਾਕੀ ਗਰਮੀਆਂ ਦਾ ਵੀ ਤੋਹਫਾ।
ਬਾਕੀ ਜੇਰ ਜੂਰ ਦੀ ਗਾਰੰਟੀ ਬਈ ਆਪਣੀ।
ਠੀਕ ਆ।
ਹਾਂਜੀ,
ਤੇ 2 ਨੰਬਰ ਤੇ ਕਿਹੜਾ ਸੂਆ ਆ ਗਈ ਬਾਈ?
ਇਹ ਵੀ ਬਾਈ ਦੂਜਾ ਹੀ ਆ, ਕੋਈ ਤੀਜਾ ਲਾ ਲਓ, ਥੋੜੀ ਜਿਹੀ ਫਿੱਕੀ ਆ। ਤੇ ਇਹਦੇ ਮਗਰ ਬੱਚਾ, ਇਹਨੂੰ ਉਹ ਜਿਹਾ 6-7 ਹਫ਼ਤਾ ਮੰਨ ਲਓ।
ਬੱਚਾ ਇਹਦੇ ਮਗਰ ਵੀ ਮਿਕਸ।
ਹਾਂ, ਤੇ ਨਾ ਬੱਚੇ ਦੇ ਉਹ ਗਾਂ ਆਪਣੇ ਤਾਂ ਕੱਲ ਹੀ ਆਈ ਆ। ਉਹ ਗਾਂ ਮੱਝ ਮੁੱਝ ਨੇ ਪੈਰ ਧਰਤਾ ਸੀ ਆਹ ਚੀਜ਼ ਤੋਂ, ਹੁਣ ਉਹ ਲੱਤ ਨਹੀਂ ਲਾਉਂਦਾ ਥੱਲੇ।
ਇੱਕ ਲੱਤ ਨਹੀਂ ਲਾਉਂਦਾ।
ਹਾਂ, ਬਾਕੀ ਠੰਡੀ ਸੀ ਲਈ ਬਹੁਤ ਆ।
ਠੀਕ ਹੈ ਬਾਈ,
ਇਹਦੇ ਥੱਲੇ ਵੀ ਹੁਣ 9 ਕਿਲੋ ਦੁੱਧ ਸੀਗਾ, ਚਲ 8 ਮੰਨੋ ਆਪਣੇ ਸਰ ਘਰੇ।
ਠੀਕ ਹੈ ਬਾਈ।
ਹਾਂਜੀ ਹਾਂਜੀ, ਦੁੱਧ ਪਿਆ ਦੂਗੀ 13-14 ਕਿਲੋ ਜੀ।
ਤੇ ਕਿੰਨਾ ਕੁ ਦੁੱਧ ਦੇ ਦੂ ਬਾਈ? ਠੀਕ ਆ।
ਹਾਂਜੀ, ਥੋੜੇ ਸੇਵਾ ਘੱਟ ਵਾਲੇ ਘਰੋਂ ਆਈ ਵੀ ਆ ਜੀ।
ਜੇ ਕੋਈ ਦੋ ਟਾਈਮ ਜਾਂ ਤਿੰਨ ਟਾਈਮ, ਜੇ ਕੋਈ ਦੋ ਟਾਈਮ ਜਾਂ ਤਿੰਨ ਟਾਈਮ ਆਪਦੀ ਚਵਾਈ ਕਰਨੀ ਚਾਹੁੰਦਾ ਕਰ ਸਕਦਾ।
ਉਹ ਬੰਦੇ ਬਾਹਰ ਮਸ਼ੀਨ ਮਸ਼ੂਨ ਤੇ ਜਾ ਵੜੇ ਤੇ ਉਹ ਸੀਜ਼ਨ ਦਾ ਕਰਕੇ ਫਿਰ ਉਹਨਾਂ ਨਾਲ ਸਾਂਭੀ ਘੱਟ ਬਈ ਯਾਰ।
ਠੀਕ ਹੈ ਬਾਈ।
ਬਾਕੀ ਉਹ ਘੋੜੀ ਵਰਗੀ ਐ ਨਹੀਂ ਕਿਉਂਕਿ।
ਤੇ ਬਾਈ ਫਿਰ ਮੁੱਲ ਵੀ ਉਸ ਹਿਸਾਬ ਦੀ ਰਹੂ,
ਹਾਂ, ਮੁੱਲ ਵੀ ਬਾਈ ਜਿਹੇ ਜੀ ਹੈਗੀ ਉਹ ਜਿਹਾ ਕਰ ਦਾਂਗੇ।
ਕੀ ਮੁੱਲ ਰਹਿਣਾ ਇਹਦਾ?
ਮੁੱਲ ਇਹ ਦੇ ਦਾਂਗੇ 38,000 ਰੁਪਏ ਦੀ। ਹਾਂਜੀ, ਦੁੱਧ 13-14 ਕਿਲੋ ਪਿਆ ਦੂਗੀ।
38,000 ਰੁਪਏ। ਠੀਕ ਆ, ਮਾੜਾ ਜਿਹਾ ਰੋਕਿਓ ਬਾਈ, ਆਪਾਂ ਦਿਖਾਈਏ ਥਣ।
ਬਾਕੀ ਠੰਡੀ ਠੁੰਡੀ ਆ, ਖਰਾਬ ਨਹੀਂ ਕਰਨ ਵਾਲੀ ਲੈ।
ਬਾਈ ਥਣ ਬੜਾ ਚੰਗਾ ਆ ਗਿਆ ਹਨਾ, ਥਣ ਤੇ ਲੇਵਾ ਸਾਫ ਸੁਥਰਾ।
ਹਾਂ, ਬਹੁਤ ਸੋਹਣਾ ਲੈ। ਲੈ ਬਿਨਾਂ ਬੱਚੇ ਤੋਂ ਭਲਾ ਇੱਥੇ ਬਹਿ ਜਾ ਲੈ, ਇੰਨੀ ਠੰਡੀ ਆ।
ਲੈ ਬਾਈ ਇੱਥੇ ਬੈਠਾ ਬਾਈ, ਵਿਹੜੇ 'ਚ ਕੋਈ ਦਿੱਕਤ ਨਹੀਂ।
ਲੈ ਲੈ,
ਕਿਆ ਬਾਤ ਆ, ਬਾਹਲੀ ਠੰਡੀ ਆ ਹਨਾ।
ਬਹੁਤ ਠੰਡੀ ਬਈ ਲੈ, ਤਸੱਲੀ ਕਰਾਉਣ ਦਾ ਹੱਕ ਆਪਣਾ।
ਬਾਕੀ ਉਹ ਬਾਈ ਕੱਦ ਵੈਡ ਵਾਲੀ ਆ, ਕੁਆਲਿਟੀ ਵਾਲੀ ਵੈੜ ਆ। ਇਹ ਤਾਂ ਬਾਈ ਨੇ ਹੁਣ ਜਿਵੇਂ ਦੱਸਿਆ ਹੀ ਆ, ਥੋੜੀ ਜਿਹੀ ਘੱਟ ਸਮਾਈ ਚ ਆਈ ਵੀ ਆ।
ਹਾਂ, ਸੰਭਾਈ ਤੋਂ ਘੱਟ ਆਈ ਬਈ ਯਾਰ, 10 ਦਿਨ ਸਾਂਭ ਗਈ ਤੇ ਜਾਂ ਗਾਣੇ ਦੁੱਧ 15-16 ਕਿਲੋ ਤੇ ਜਾ ਵੜਨਾ।
ਠੀਕ ਆ।
ਤਾਜ਼ੀ ਹੈਗੀ ਆ ਬਾਈ, ਕਿਹੜਾ ਤੋਕੜਾ ਯਾਰ।
ਤੇ ਬਾਕੀ ਲੇਵਾ ਬਾਈ ਚੈੱਕ ਕਰ ਸਕਦੇ ਹੋ, ਫੀਡਿੰਗ ਵਾਲਾ ਲੇਵਾ, ਬਹੁਤ ਸੋਹਣਾ ਲੇਵਾ ਕਰਮਾਂ ਵਾਲੀ ਨੂੰ, ਪੂਰੀ ਵਿੱਥੀ ਦੇ ਥਣ ਲੱਗਿਆ ਵਾ ਕੱਲਾ ਕੱਲਾ। ਤੇ ਬਾਈ ਕਹਿੰਦਾ ਬੱਚਾ ਲਾ ਕੇ ਵੀ ਆਪਾਂ ਧਾਰਾ ਮਾਰ ਦਿੰਦੇ।
ਆਪਾਂ ਬੱਚਾ ਵੀ ਲਾ ਦਿੰਦੇ, ਬੱਚਾ ਆਪਾਂ ਪਹਿਲਾਂ ਦੱਸ ਦਿੰਦੇ ਬਾਈ, ਲੰਗ ਮਾਰਦਾ, ਅਗਲਾ ਕਹਿੰਦਾ ਬੱਚਾ ਲੰਗੜਾ।
ਬਾਈ ਕਹਿੰਦਾ ਪੈਰ ਰੱਖਤਾ ਜੀ ਬੱਚੇ ਤੇ, ਬਈ ਬੱਚਾ ਮਾਰਦਾ ਲੰਗ।
ਹਾਂ, ਉਹ ਮੱਝ ਮਗਰ ਬੰਨਿਆ ਵਾ ਸੀ, ਉਹ ਮੱਝ ਨੇ ਪੈਰ ਧਰਤਾ, ਹੁਣ ਉਹ ਲੱਤ ਨਹੀਂ ਲਾਉਂਦਾ ਥੱਲੇ।
ਠੀਕ ਹੈ। ਇਹ ਵੀ ਟੁੱਟ ਟੱਟ ਗਿਆ ਕੁਛ ਇਹਦਾ ਕਿ ਬਈ?
ਹਾਂ, ਹੁਣ ਕੀ ਕਹਿ ਸਕਦੇ ਆ ਬਾਈ ਯਾਰ, ਆਪਾਂ ਤਾਂ ਕੱਲ ਹੀ ਲਿਆਏ ਆ। ਹੁਣ ਥੱਲੇ ਹੀ ਨਹੀਂ ਲਾਉਂਦਾ, ਟੁੱਟਿਆ ਵਰਗਾ ਹੀ, ਕੋਈ ਭਾਰ ਵਾਹ ਪਾ ਗਈ ਕਹਿੰਦੇ।
ਠੀਕ ਆ।
ਹਾਂ ਜੀ, ਬਾਕੀ ਠੰਡੀ ਸੀਲ ਲੈ, ਧਾਰਾਂ ਧੂਰਾਂ ਫੇਰ ਚੈੱਕ ਕਰਾ ਦੋ।
ਲੈ ਬਾਈ ਚੈੱਕ ਕਰ ਸਕਦੇ ਹੋ ਕਰਮ ਵਾਲੀ ਦਾ ਚੋਣ ਚਵਾ, ਠੰਡੀ ਠੰਡੀ ਫੁੱਲ ਆ, ਕਹਿੰਦੀ ਕੁਛ ਨਹੀਂ ਹੈ ਨਾ, ਮੋਟੀ ਚਵਾਈ ਆ ਨਾ।
ਧਾਰ ਬਹੁਤ ਸੋਹਣੀ ਬਾਈ ਯਾਰ ਲੈ। ਹਾਂ, ਮੋਟੀ ਚ ਬਾਈ, ਥਣ ਬਹੁਤ ਸੋਹਣਾ ਲੱਗਾ। ਲਓ ਜੀ, ਬੜਾ ਬਿਨਾਂ ਨਿਆਣੇ ਤੋਂ ਨਿਆਣਾ ਵੀ ਪਾਉਂਦੀ ਐ, ਨੀ ਕਿ ਅਗਲਾ ਕਹੂਗਾ ਨਿਆਣਾ ਨਹੀਂ ਪਾਇਆ, ਪਰਵਾਹ ਹੀ ਨਹੀਂ ਕੋਈ।
ਕਿਆ ਬਾਤ ਆ ਬਾਈ।
ਲੈ
ਸਹੀ ਗੱਲ ਆ। ਲੈ
ਭਲਾ ਪੀੜੀ ਡਾਹ ਕੇ ਚੋਈ ਜਾਏ ਉਹਨੂੰ ਕਰਮ ਵਾਲੀ ਨੂੰ।
ਸਾਂਭ ਗਈ ਨਾ ਬਾਈ, ਭਲਾ 10-15 ਹਜ਼ਾਰ ਅਗਲਾ ਨਫਾ ਵੀ ਲੈ ਲੇ ਜਾ ਕੇ ਮਹੀਨੇ 'ਚ ਵੀ, ਫੇਰ ਵੀ ਨਫਾ ਦਊ ਅਗਲੇ ਨੂੰ। ਲਓ।
ਨਿਆਣਾ ਲਾਓ ਨਾ ਲਾਓ, ਬੱਚਾ ਲਾਓ ਚਾਹੇ ਨਾ ਲਾਓ, ਕੋਈ ਦਿੱਕਤ ਹੀ ਨਹੀਂ ਕਿ ਨਹੀਂ ਬਾਈ?
ਅਗਲੇ ਦੀ ਮਰਜ਼ੀ ਬਾਈ ਯਾਰ। ਨਾ ਨਾ, ਕੋਈ ਦਿੱਕਤ ਨਹੀਂ ਬਾਈ ਯਾਰ।
ਸਹੀ ਗੱਲ ਆ। ਬਾਕੀ ਮੁੱਲ ਵੀ ਬਾਈ ਨੇ ਬਾਈ 38,000 ਰੁਪਏ ਦਾ ਲੈਣ ਦੇਣ ਰੱਖਿਆ ਹੈਗਾ। ਮੌਕੇ ਤੇ ਥੋੜਾ ਘਣਾ ਮਾਨਦਾਨ ਬਾਈ ਕਹਿੰਦਾ ਜ਼ਰੂਰ ਹੋ ਜਾਊਗਾ। ਤੇ 3 ਨੰਬਰ ਤੇ ਬਾਈ ਕਿਹੜਾ ਸੂਆ ਆ ਗਈ ਵੈੜ?
ਇਹ ਦੂਜਾ ਸੂਆ ਸੂਈ ਆਪਣੀ ਘਰ ਦੀ ਹੈ ਬਾਈ ਯਾਰ।
ਗਿਰ ਆ ਗਈ ਬਾਈ?
ਹਾਂ, ਗਿਰ ਚ ਆ ਗਈ ਜੀ।
ਗਿਰ ਚ ਆ ਗਈ ਬਾਈ।
ਹਾਂ ਜੀ, ਹੁਣ ਦੁੱਧ ਹੋਊਗਾ ਇਹਦੇ ਥੱਲੇ 8 9 ਹੀ ਸੀਗਾ। ਹੁਣ ਝੋਨਾ ਝਾਨਾ ਵੱਢਿਆ ਯਾਰ, ਮੰਡੀ ਮੁੰਡੀ ਤੁਰੇ ਫਿਰੇ ਰਹੀਦਾ, ਕਣਕ ਕੁਣਕ ਬੀਜਣੀ ਆ। ਥੋੜਾ ਜਿਹਾ ਘੱਟ ਗਈ ਕਿਲੋ ਖੰਡ।
ਠੀਕ ਆ।
8 ਕਿਲੋ ਮੰਨ ਕੇ ਆਪਣੇ ਨਾਲ ਸੌਦਾ ਕਰ ਲੈਣੀ।
ਠੀਕ ਆ। ਲੈ ਬਾਈ, ਠੰਡੀ ਬਹੁਤ ਆ ਬਾਈ, ਹਨਾ?
ਨਹੀਂ, ਠੰਡੀ ਆ ਬਾਈ, ਧਾਰ ਬਹੁਤ ਸੋਹਣੀ। ਹੁਣ ਪਸਮਾ ਕਰਕੇ ਆਪਾਂ ਤੁਹਾਨੂੰ ਧਾਰਾਂ ਮਾਰ ਦਿੰਨੇ ਆ।
ਬਾਈ ਕਹਿੰਦਾ ਧਾਰਾਂ ਵੀ ਮਾਰ ਦਿੰਨੇ ਆ। ਬਾਕੀ ਗਿਰ ਨਸਲ ਆ ਕਿ ਨਹੀਂ?
ਹਾਂ, ਬਾਕੀ ਹੁਣ ਥੋੜਾ ਹੀਟ ਚ ਆ ਕੇ ਹਟੀ ਆ ਬਾਈ, ਹਜੇ ਵੀ ਮਾੜੀ ਮੋਟੀ ਹੀਟ ਹੋਊਗੀ। ਤਾਰਾਂ ਕਰਕੇ ਹਜੇ ਮੈਂ ਬਾਹਰ ਅੰਦਰ ਕਰਕੇ ਤਾਂ ਟੀਕਾ ਨਹੀਂ ਭਰਾਇਆ ਗਿਆ।
ਠੀਕ ਹੈ ਬਾਈ। ਬਾਕੀ ਵਜਨ ਬਹੁਤ ਆ, ਹਨਾ?
ਹਾਂ, ਪਲੀ ਵੀ ਆ ਬਾਈ ਯਾਰ, ਦੁੱਧ 17 ਕਿਲੋ ਆਪਣਾ ਚੋਇਆ ਵਾ ਬਾਈ ਯਾਰ।
ਠੀਕ ਹੈ ਬਾਈ।
ਹਾਂ, ਧਾਰ ਬਹੁਤ ਸੋਹਣੀ ਮੋਟੀ ਹੈ ਲੈ।
ਬਾਹਲੀ ਮੋਟੀ ਚਵਾਈ ਆ, ਹਨਾ?
ਬਹੁਤ ਮੋਟੀ ਬਾਈ।
ਸਹੀ ਗੱਲ ਹੈ। ਚੋਣ ਚਵਾ ਦੇਖੋ ਬੜਾ ਚੰਗਾ ਆ ਗਿਆ ਬਾਈ, ਮੋਟੀ ਚਵਾਈ ਕਰਮਾਂ ਨੂੰ ਲੱਗੀ ਆ ਪੂਰੀ ਇਹਨੂੰ ਵੀ। ਕਿਆ ਬਾਤ ਆ। ਬਾਕੀ ਕੱਦ ਵਜਨ ਵਾਲੀ ਆ ਬਾਈ। ਤੇ ਬਾਈ ਫੈਟ ਫੂਡ ਕਿਵੇਂ ਸੀ ਇਹਦੀ ਫਿਰ?
ਹਾਂ ਬਾਈ, ਫੈਟ ਵੀ ਵਧੀਆ ਹੁੰਦੀ ਆ ਬਾਈ, 5 ਪਲੱਸ ਹੀ ਆ।
ਠੀਕ ਹੈ ਬਾਈ।
ਹਾਂਜੀ,
ਖੋਲ ਦੇ ਬਾਈ, ਮਾੜੀ ਤੋਰ ਦੇ ਖੋਲ ਕੇ। ਤੇ ਇਹਦਾ ਬਾਈ ਮੁੱਲ ਅੱਜ ਕੀ ਰਹੂ ਫਿਰ?
ਇਹ ਦੇ ਦਾਂਗੇ ਜੀ 32,000 ਰੁਪਏ ਦੀ।
32,000 ਰੁਪਏ ਦੀ।
ਹਾਂਜੀ।
ਠੀਕ ਹੈ ਬਾਈ। ਅੱਜ ਦਾ ਮੁੱਲ ਬਾਈ ਕਹਿੰਦਾ ਇਹ ਆਪਾਂ ਦੇ ਦੇਂਗੇ 32,000 ਦੀ। ਬਾਕੀ ਕੰਨ ਕੁੰਨ ਬਾਈ ਇਹਦੇ ਚੈੱਕ ਕਰ ਸਕਦੇ ਹੋ, ਲੰਮੀ ਲੰਮੀ ਕਰਮ ਵਾਲੀ ਚੈੱਕ ਕਰ ਸਕਦੇ ਹੋ, ਗਿਰ ਨਸਲ ਆ, ਮੱਥਾ ਮੁੱਥਾ ਵੀ ਬਹੁਤ ਚੰਗਾ ਆ ਗਿਆ।
ਨਹੀਂ, ਪਿਓਰ ਗਿਰ ਆ ਗਈ ਬਾਈ ਯਾਰ, ਮੰਗ ਬਹੁਤ ਇਹਨਾਂ ਦੀ।
ਸਹੀ ਗੱਲ ਆ ਬਾਈ, ਮੰਗ ਬਹੁਤ ਹੈ ਗਿਰ ਨਸਲ।
ਬਾਕੀ ਵਹਿ ਡਾਂਗੀ ਬਾਈ ਯਾਰ, ਦੂਜਾ ਸੂਆ ਰੀਜਨਲ, ਥੋੜਾ ਹੀਟ ਚ ਆ ਕੇ ਹਟੀ ਆ ਨਾ ਹੁਣ।
ਬਾਕੀ ਥਣ ਥੁਣਾਂ ਦੀ ਗੱਲ ਕਰੀਏ, ਬਹੁਤ ਚੰਗਾ ਥਣ ਬਾਈ।
ਮੋਟਾ ਥਣ ਬਾਈ ਮੱਝਾਂ ਨਾਲ ਦਾ ਯਾਰ, ਧਾਰ ਧੂਰ ਬਹੁਤ ਸੋਹਣੀ ਆ, ਝੱਗੋ ਝੱਗ ਕਰ ਦਿੰਦੀ ਬਾਲਟੀ।
ਠੀਕ ਹੈ ਬਾਈ।
ਹਾਂਜੀ, ਬਾਕੀ ਅਗਲਾ ਜੇ ਕੋਈ ਜਾਂਦਾ ਉਹਦੀ ਚੈੱਕ ਕਰਾ ਕੇ ਲੈ ਕੇ ਜਾਵੇ ਆਪਣੇ ਘਰੋਂ, ਅੰਦਰੋਂ ਸਹੀ ਕਲੀਅਰ ਆ ਮੈਂ ਕਹਿ ਦਈਏ।
ਲੈ ਬਾਈ ਇਧਰੋਂ ਆਪਾਂ ਠੀਕ ਹੈ ਬਾਈ।
ਹਾਂ,
ਬਾਈ ਕਹਿੰਦਾ ਜੇ ਕੋਈ ਆਉਂਦਾ ਹੋਵੇ ਭਾਵੇਂ ਚੈੱਕ ਵੀ ਕਰਵਾ ਲਿਓ ਅੰਦਰੋਂ ਬਾਈ, ਕੋਈ ਦਿੱਕਤ ਨਹੀਂ। ਬਾਕੀ ਲੇਵਾ ਇਹਨੂੰ ਆ ਗਿਆ ਬਾਈ ਕਰਮਾਂ ਨੂੰ ਟਾਇਟ ਫਿਕਸ ਹਵਾਨੇ ਚ ਇਹ ਆ ਗਈ। ਤੇ ਮੁੱਲ ਬਾਈ ਨੇ ਇਹਦਾ ਲੈਣ ਦੇਣ 32,000 ਰੁਪਏ ਰੱਖਿਆ। ਤੇ ਲਾਸਟ ਤੇ ਬਾਈ ਤੋਕੜ ਗੱਬਣ ਆ ਗਈ।
ਇਹ ਤੋਕੜ ਗੱਭਣ ਆ ਗਈ।
ਕਿਹੜਾ ਸੂਆ ਬਾਈ?
ਇਹ ਦੂਜੇ ਸੂਏ ਲਈ ਗੱਭਣ ਆ ਜੀ।
ਪਹਿਲਾ ਸੂਈ ਵੀ ਆ।
ਹਾਂ, ਪਹਿਲਾ ਸੂਈ ਵੀ ਆ ਜੀ।
ਤੇ ਕਿੰਨੇ ਟਾਈਮ ਦੀ ਚੈੱਕ ਬਾਈ?
ਇਹ 3.5 ਮਹੀਨਿਆਂ ਦੀ ਹੈ ਜੀ।
ਠੀਕ ਆ।
ਹਾਂਜੀ, ਹਾਂ, ਜੇ ਕੋਈ ਲੈ ਕੇ ਆਵੇ ਡਾਕਟਰ ਵੀਰ ਭਰਾ ਲੈ ਆਵੇ।
ਆਪਣੀ ਤਾਂ ਤਸੱਲੀ ਕਰਾਈ ਵੀ ਆ, ਜੇ ਕੋਈ ਵੀਰ ਕਰਵਾਉਣਾ ਚਾਹੁੰਦਾ।
ਤੇ 3 ਕਿਲੋ ਬਾਈ ਦੁੱਧ ਵੀ ਆ ਹੁਣ।
ਠੀਕ ਹੈ ਬਾਈ।
ਤੇ ਜੇ ਕੋਈ ਚੋ ਸਕਦਾ ਤਾਂ ਆਪਣੇ ਵੱਲੋਂ ਤਾਂ ਹਟਿਆ ਵਰਗੀ ਮਾੜੀ ਹਿੱਲ ਜੁਲ ਕਰਦੀ ਆ, ਆਪਣੇ ਕੋਲ ਤਾਜੀ ਆਈ ਤੜਕੇ।
ਠੀਕ ਹੈ ਬਾਈ।
ਹਾਂਜੀ,
ਤੇ
ਬਾਕੀ ਥਣ ਤੁਹਾਨੂੰ ਵਿਖਾ ਦਿਓ।
ਥਣ ਚਾਰੀਆਂ।
ਹਾਂ, ਸੁਬਾਹ ਆਪਣੀ ਚਵਾਈ ਕਰੀ ਵੀ ਆ ਮੈਂ ਕਹਿ ਕੇ।
ਠੀਕ ਆ।
ਹਾਂ, 3 ਕਿਲੋ ਦੁੱਧ ਹੁਣ ਹਾਜ਼ਰ ਹੈਗਾ। ਹਾਂ, ਥਣ ਚਾਰ ਆ, ਧਾਰ ਬਹੁਤ ਸੋਹਣੀ ਆ, ਬਾਅਦ ਘਾਟ ਕੋਈ ਥਣਾਂ ਚ 1 ਰੁਪਈਏ ਦੀ ਵੀ ਨਹੀਂ।
ਚਬਾਈ ਬਾਈ ਕਹਿੰਦਾ ਬਾਈ ਹੋਈ ਵੀ ਆ।
ਕਿਉਂ ਚਵਾਈ ਹੈਗੀ ਆ, ਪਾਸ ਕਰਾ ਕੇ ਦੇਵਾਂਗੇ ਆਪਾਂ, ਚਵਾ ਕੇ ਦੇਵਾਂਗੇ।
ਠੀਕ ਹੈ ਬਾਈ। ਲੈ ਬਾਈ ਥਣ ਥਣ ਚੈੱਕ ਕਰ ਸਕਦੇ, ਥਣ ਬੜਾ ਚੰਗਾ ਹੈ ਨਾ।
ਹਾਂਜੀ, ਬਹੁਤ ਚੰਗਾ ਜੀ।
ਥਣ ਬਾਈ ਬਹੁਤ ਚੰਗਾ ਆ ਗਿਆ। ਬਾਕੀ ਕੱਦ ਬਹੁਤ ਆ ਬਾਈ ਹਨਾ।
ਕੱਦ ਬਹੁਤ ਆ ਬਾਈ ਯਾਰ, ਗਾਂ ਪੈਸੇ ਦੇਣ ਵਾਲੀ ਆ, ਦੁੱਗਣੇ ਕਰੂਗੀ ਜਿੰਨੇ ਅੱਜ ਲਾਵਾਂਗੇ।
ਵਜਨ ਵਾਲੀ ਆ ਬਾਈ, ਐ ਨਾਲੋਂ ਵੀ ਸਾਂਭਣ ਵਾਲੀ ਆ ਗੱਲ।
ਹਾਂਜੀ ਹਾਂਜੀ,
ਸਹੀ ਗੱਲ ਆ ਬਾਈ।
ਬਾਕੀ ਤੁਸੀਂ
ਕੱਦ ਕਾਠ ਵਾਲੀ ਛੋਟੀ ਨਾ ਮੰਨ ਕੇ ਆਵੇ ਕੋਈ ਵੀ।
ਕੱਦ ਕਾਠ ਵਾਲੀ ਆ, ਛੋਟੀ ਨਾ ਮੰਨ ਕੇ ਆਇਓ, ਥਣ ਤੁਹਾਨੂੰ ਚਾਰ ਮਿਲਣਗੇ। ਤੇ ਮੁੱਲ ਬਾਈ ਫਿਰ ਇਹਦਾ ਕੀ ਰਹੂ ਅੱਜ?
ਇਹ ਦੇ ਦਾਂਗੇ ਬਾਈ 35 ਦੀ।
35 ਦੀ?
ਹਾਂਜੀ ਹਾਂਜੀ।
ਇਹ ਬਾਈ ਕਹਿੰਦਾ ਬਾਈ ਆਪਾਂ ਦੇ ਦੇਵਾਂਗੇ 35,000 ਰੁਪਏ ਦੀ। ਮੁੱਲ ਬਾਈ ਨੇ ਬਾਈ ਸਾਰਿਆਂ
ਥਣਾ ਥੁਣਾ ਦੀ ਆਪਣੀ ਗਾਰੰਟੀ ਹੋਊ ਬਾਈ ਯਾਰ। ਬਾਕੀ 3 ਕਿਲੋ ਦੁੱਧ ਹੈਗਾ ਹੁੰਦਾ, ਥਣ ਪਾਸ ਕਰਾਉਂਦੀ ਹੈ ਕਿ ਨਹੀਂ?
ਠੀਕ ਹੈ ਬਾਈ।
ਹਾਂਜੀ।
ਜੇ ਕਿਸੇ ਵੀ ਵੀਰ ਨੂੰ ਚਾਰਾਂ ਚ ਕੋਈ ਵੀ ਵੈੜ ਆਵੇ ਪਸੰਦ, ਬਾਈ ਨਾਲ ਬਾਈ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ।